ਮੈਂ ਕਿਹਾ ਗੱਲ ਸੁਣ, 15 ਦਿਨ ਹੋ ਗਿਆ ਤੁਸੀਂ ਅਬਜ਼ਰਵ ਹੀ ਨਹੀਂ ਕੀਤਾ, ਇਹ ਤਾਂ ਸਾਨੂੰ ਰੋਜ਼ ਦਾ ਕੰਮ ਚਾਹੀਦਾ। ਕਾਫੀ ਉੱਚੀ ਸੈਲਰੀ 'ਤੇ ਤੁਸੀਂ ਆਏ ਹੋ ਅਤੇ ਦੱਸੋ ਤਾਂ ਸਹੀ ਕਿ ਕੀ ਕੰਮ ਕੀਤਾ। ਇੰਨਾ ਚਲਾਕ ਸੀ ਕਿ ਕੋਈ ਦੱਸਿਆ ਹੀ ਨਹੀਂ। ਮੈਂ ਇਹਦਾ ਕਿਹਾ ਕਿ ਦੱਸੋ ਜਰਾ ਕੀ ਕੀਤਾ। 4 ਪੇਜ ਦਾ ਚਿੱਠਾ ਟਾਈਪ ਕਰਕੇ 3 ਦਿਨ ਬਾਅਦ ਮੈਂ ਕੀਤਾ। ਮੈਂ ਕਿਹਾ 3 ਦਿਨ ਬਾਅਦ ਤੂੰ ਦੱਸੇਗਾ ਤੇ ਕੰਮ ਕੀ ਕਰੇਗਾ, ਮੈਂ ਤਾਂ ਪੜ੍ਹਿਆ ਹੀ ਨਹੀਂ। ਬਾਅਦ 'ਚ ਪਤਾ ਲੱਗਿਆ ਹੁਣ ਬਾਅਦ 'ਚ ਕਿ ਜਿੱਦਾਂ ਉਹ ਛੱਡ ਗਿਆ। ਛੱਡਿਆ ਵੀ ਕਿਉਂ ਹੈ ਕਿ ਇਹਨੇ ਕਿਸੇ ਡਿਪਾਰਟਮੈਂਟ ਸਾਡੀ ਕੰਪਲੇਂਟ ਪਾਤੀ ਡਾਕਟਰ ਦੀ। ਜਿਹਦਾ ਉਹਨੇ ਮਹੀਨਾ ਡੇਢ ਮਹੀਨਾ।
ਕਿੰਨਾ ਸਮਾਂ ਇੱਥੇ ਲਾਇਆ ਵਾ ਉਹਨਾਂ ਨੇ? ਮਹੀਨਾ ਡੇਢ ਮਹੀਨਾ। ਔਰ ਛੱਡੇ ਨੂੰ ਕਿੰਨਾ ਸਮਾਂ ਹੋ ਗਿਆ?
ਬਸ ਹੁਣ ਹੋ ਗਿਆ ਮੇਰੇ ਖਿਆਲ ਜਦ 2 ਮਹੀਨੇ ਹੋ ਗਏ ਨੇ, 1.5-2 ਮਹੀਨੇ ਹੋ ਗਏ ਨੇ।
2 ਮਹੀਨੇ ਹੋ ਗਏ। ਠੀਕ ਹੈ। ਔਰ ਕੰਪਲੇਂਟ ਕਿਸ ਚੀਜ਼ ਦੀ ਪਾਈ, ਮਤਲਬ ਆਬਜ਼ਰਵ ਤੁਹਾਡੇ ਖਿਲਾਫ?
ਉਹਨੇ ਨਾ ਨਾ ਨਾ, ਕੰਪਲੇਂਟ ਕਦੇ ਡਾਕਟਰ 'ਚ ਜੀ ਇੱਥੇ ਚੋਰੀਆਂ ਹੁੰਦੀਆਂ ਨੇ, ਇੱਥੇ ਫੇਕ ਦਵਾਈਆਂ ਵਿਕਦੀਆਂ ਨੇ, ਇੱਥੇ ਐਕਸਪਾਇਰਡ ਦਵਾਈਆਂ ਵਿਕਦੀਆਂ ਨੇ, ਕੁਛ ਹੈ, ਹੈ ਹੀ ਨਹੀਂ ਸੀ ਕੁਛ।
ਹੂੰ ਹੂੰ
ਡਰੱਗ ਸਟੋਰ ਵਾਲੇ ਆਏ, ਉਹਨਾਂ ਨੇ ਸਾਰਾ ਕੁਝ ਦੇਖਿਆ, ਚੈੱਕ ਕੀਤਾ, ਸਾਰਾ ਕੁਝ ਠੀਕ ਸੀਗਾ, ਕਿਉਂਕਿ ਸਾਡਾ ਹਸਪਤਾਲ NABH accredited ਹੈ, ਇਹਦੇ 'ਚ ਸਾਰਾ ਕੰਮ ਤਰੀਕੇ ਸਿਰ ਹੀ ਹੁੰਦਾ।
ਹੂੰ ਹੂੰ ਇੱਕ ਗੱਲ ਇਹ ਵੀ ਹੈ ਵੀ ਮੈਡੀਕਲ ਸੁਪਰੀਡੈਂਟ ਤੁਸੀਂ ਇੰਨੀ ਹਾਇਰ ਪੋਸਟ 'ਤੇ ਜੁਆਇਨ ਕਰਵਾਇਆ ਤੇ ਕੋਈ ਆਪਾਂ ਬੈਕਗਰਾਉਂਡ ਵੀ ਚੈੱਕ ਨਹੀਂ ਕੀਤੀ ਵੀ ਕਿੱਥੋਂ ਆ ਰਿਹਾ, ਕਿੱਥੇ ਰਹਿ ਰਿਹਾ, ਕੀ ਕੰਮ ਕਰੇਗਾ।
ਉਹ ਮੈਂ ਨਹੀਂ ਨਾ ਕਰਵਾਇਆ, ਇਹ ਬੈਕਗਰਾਊਂਡ ਨਹੀਂ ਚੈੱਕ, ਇਹੀ ਤਾਂ ਗਲਤੀ ਹੈ। ਨਹੀਂ ਸਰ, ਬਾਅਦ 'ਚ ਚੈੱਕ ਕਰਵਾਈ ਹੈ, ਚਾਰ ਤੇ ਕਈ ਹਸਪਤਾਲਾਂ ਤੋਂ ਇਹ ਕੱਢਿਆ ਗਿਆ ਸੀ ਪਹਿਲਾਂ ਹੀ ਪਿਛਲੇ 2-3 ਮਹੀਨਿਆਂ 'ਚ।
Jan Hetaishi, TRP नहीं भरोसा आपका।
ਅਰੋੜਾ ਨਿਊਰੋ ਸੈਂਟਰ ਇਸ ਵਕਤ ਅਸੀਂ ਮੌਜੂਦ ਹੈਗੇ ਆ। ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੌਜੂਦ ਨੇ, ਅਰੋੜਾ ਨਿਊਰੋ ਸੈਂਟਰ ਦੇ MD ਨੇ ਓਪੀ ਅਰੋੜਾ ਜੀ। ਅਰੋੜਾ ਸਾਹਿਬ, ਇਹ ਕੌਣ ਹੈ ਡਾਕਟਰ ਔਰ ਕੰਮ ਵੀ ਕਰਦਾ ਸੀ, ਇੱਕਦਮ ਇਹੋ ਜਿਹਾ ਕੀ ਚੇਂਜ ਆਇਆ ਕਿ ਅੱਜ ਉਹ ਧਮਕੀਆਂ ਦੇ ਰਿਹਾ?
ਸਰ, ਇਸ ਤਰ੍ਹਾਂ ਹੈ ਕਿ ਸਾਡੇ ਮੈਡੀਕਲ ਸੁਪਰੀਟੈਂਡੈਂਟ ਨਾ, ਉਹਨਾਂ ਦੇ ਬੱਚੇ ਵਗੈਰਾ ਕੈਨੇਡਾ ਚਲੇ ਗਏ ਨੇ ਅਤੇ ਉਹ ਚੇਂਜ ਹੋ ਗਏ ਨੇ।
ਹੂੰ
ਜਦੋਂ ਚੇਂਜ ਹੋਏ ਤਾਂ ਅਸੀਂ ਥਰੂ ਏਜੰਸੀ ਇੱਕ ਨਵਾਂ ਮੈਡੀਕਲ ਸੁਪਰੀਟੈਂਡੈਂਟ ਰੱਖਿਆ ਸੀ, ਐਡੀਸ਼ਨਲ ਮੈਡੀਕਲ ਸੁਪਰੀਟੈਂਡੈਂਟ।
ਹੂੰ
ਅਜੇ ਤੱਕ ਕਨਫਰਮ ਵੀ ਨਹੀਂ ਹੋਇਆ ਸੀ, ਅੰਡਰ ਆਬਜ਼ਰਵੇਸ਼ਨ ਸੀ। ਅਤੇ ਕੀ ਉਹਦੇ ਮਨ 'ਚ ਆਇਆ ਕਿ ਮੈਨੂੰ ਤਾਂ ਕਦੇ ਮਿਲਿਆ ਹੀ ਨਹੀਂ।
ਹੂੰ
ਸਾਡੇ ਹੋਸਪਿਟਲ ਦੇ ਐਡਮਿਨਿਸਟ੍ਰੇਟਰ ਨੇ ਡਾਕਟਰ ਨੀਲਮ ਅਰੋੜਾ, ਡਾਕਟਰ ਨੀਲਮ ਅਰੋੜਾ ਨਾਲ ਗੱਲਬਾਤ ਚੱਲਦੀ ਸੀ, ਜੋ ਵੀ ਗੱਲ ਸੀ ਰਿਪੋਰਟ ਕਰਦਾ ਸੀ, ਜੋ ਵੀ ਹੈ।
ਜੀ।
ਜਦੋਂ ਉਹ ਪੁੱਛਦੇ ਸੀ ਤਾਂ ਕੋਈ ਜਵਾਬ ਇਹਦੇ ਕੋਲ ਹੁੰਦਾ ਨਹੀਂ ਸੀ, ਅਤੇ ਜਵਾਬ ਤਾਂ ਕੀ ਦੇਣਾ, ਅੱਧੀ ਰਾਤ ਨੂੰ ਮੇਲ ਪਾ ਦੇਣੀ ਕਿ ਇਹ ਹੋਇਆ।
ਤਾਂ ਪੂਰਾ ਨਾਮ ਵੀ ਇੱਕ ਵਾਰੀ ਮੈਂ ਚਾਹਾਂਗਾ ਕਿ ਜ਼ਰੂਰ ਦੱਸੋ।
ਉਹਦਾ ਨਾਮ ਸੀਗਾ ਮੰਨੂ ਭਾਰਗਵ।
ਮਨੂ ਭਾਰਗਵ,
ਮੰਨੂ ਹੁਸ਼ਿਆਰਪੁਰ ਤੋਂ ਆਉਂਦਾ ਸੀ।
ਠੀਕ ਹੈ ਜੀ।
ਉਹਦੀ ਟਰਮਸ ਐਂਡ ਕੰਡੀਸ਼ਨ ਸੀਗਾ ਕਿ ਤੂੰ ਇੱਥੇ ਰਹੇਗਾ, ਅਤੇ ਉਹ ਆਉਂਦਾ ਸੀ, ਉਹ ਮੰਨਿਆ ਹੀ ਨਹੀਂ ਆਪਣੀ ਜਿੱਦ 'ਤੇ ਕਿ ਜੇ ਮੈਨੂੰ ਟਾਈਮ ਲੱਗੂਗਾ, ਅਤੇ ਹਮੇਸ਼ਾ ਹੀ ਹਮੇਸ਼ਾ ਲੇਟ ਹੁਸ਼ਿਆਰਪੁਰ ਤੋਂ ਹੀ ਆਉਂਦਾ ਰਿਹਾ।
ਹੂੰ ਹੂੰ
ਹੁਸ਼ਿਆਰਪੁਰ ਤੋਂ ਆ ਕੇ ਫਿਰ ਬੰਦਾ ਥੱਕਿਆ ਹੁੰਦਾ, ਕੰਮ ਤਾਂ ਕੀ ਕਰਨਾ, ਆ ਕੇ ਰਿਸੈਪਸ਼ਨ 'ਤੇ ਬੈਠ ਜਾਂਦਾ ਸੀ। ਅਤੇ ਮੈਂ ਕਈ ਦਿਨ ਬਾਅਦ ਦੇਖਿਆ, ਮੈਂ ਕਿਹਾ ਇੱਕ ਦੂਸਰੇ ਰਿਸੈਪਸ਼ਨਿਸਟ ਤੋਂ ਪੁੱਛਿਆ ਕਿ ਸਰ ਕੌਣ ਨੇ?
ਹੂੰ ਹੂੰ
ਇਹ ਕਹਿੰਦੇ ਜੀ ਇਹ ਤਾਂ ਨਵੇਂ ਮੈਡੀਕਲ ਸੁਪਰੀਡੈਂਟ ਆਏ ਨੇ।
ਅੱਛਾ, ਮੈਂ ਕਿਹਾ ਅੱਛਾ। ਫਿਰ ਬੁਲਾਇਆ ਉਹਨਾਂ ਨੂੰ। ਮੈਂ ਕਿਹਾ ਜੀ ਤੁਹਾਡਾ ਕੀ ਕਰਦੇ ਕੀ ਪਏ ਹੋ ਤੁਸੀਂ ਇੱਥੇ ਬੈਠੇ, ਮੈਂ ਕਈ ਦਿਨ ਦੇ ਦੇਖ ਰਿਹਾ। ਕਹਿੰਦਾ ਜੀ ਮੈਂ ਆਬਜ਼ਰਵੇਸ਼ਨ ਕਰ ਰਿਹਾ।
ਆਬਜ਼ਰਵੇਸ਼ਨ।
ਮੈਂ ਕਿਹਾ ਆਬਜ਼ਰਵੇਸ਼ਨ ਕਿਸ ਚੀਜ਼ ਦੀ ਕਰ ਰਹੇ ਹੋ? ਕਹਿੰਦਾ ਡਾਕਟਰ ਜੀ ਦੇਖ ਰਿਹਾ ਕੀ ਹੋ ਰਿਹਾ, ਮੈਂ ਇੱਥੇ ਦੇਖ ਰਿਹਾ ਰਿਸੈਪਸ਼ਨ 'ਚ ਕਿਵੇਂ ਪਰਚੀਆਂ ਕੱਟੀਆਂ ਜਾ ਰਹੀਆਂ ਨੇ। ਮੈਂ ਕਿਹਾ ਯਾਰ ਮੈਡੀਕਲ ਸੁਪਰਡੈਂਟ ਤਾਂ ਸਾਰਿਆਂ ਨੂੰ ਪਤਾ ਹੁੰਦਾ, ਤੁਸੀਂ ਡੇਲੀ ਰਾਊਂਡ ਲੈਣਾ ਹੁੰਦਾ, ਤੁਸੀਂ ਮਰੀਜ਼ ਦੇਖਣੇ ਹੁੰਦੇ, ਰਿਪੋਰਟ ਕਰਨਾ ਹੁੰਦਾ ਕਿੱਥੇ ਕੀ ਹੋ ਰਿਹਾ, ਕਿਸੇ ਮਰੀਜ਼ ਨੂੰ ਤਕਲੀਫ ਤਾਂ ਨਹੀਂ ਹੈ, ਪ੍ਰੋਪਰ ਖਾਣਾ ਮਿਲਿਆ ਕਿ ਨਹੀਂ, ਕਿਸੇ ਦੀ ਕੋਈ ਪੈਸੇ ਦੀ ਕੰਪਲੇਂਟ ਹੈ, ਕਿਸੇ ਨੂੰ ਕੋਈ ਜ਼ਰੂਰਤ ਹੈ, ਕਿਸੇ ਨੂੰ ਕੋਈ ਦਵਾਈਆਂ ਦੀ ਪ੍ਰੋਬਲਮ ਹੈ, ਅਤੇ ਫਾਈਲਾਂ ਦਾ ਕੀ ਹਿਸਾਬ ਕਿਤਾਬ, ਰਿਕਾਰਡ ਠੀਕ ਨੇ, ਮਰੀਜ਼ਾਂ ਨੂੰ ਰਾਤ ਨੂੰ ਠੀਕ ਤਰ੍ਹਾਂ ਅਟੈਂਡ ਕੀਤਾ ਜਾਂਦਾ, ਉਹਦੇ ਅਟੈਂਡੈਂਟ ਨੂੰ ਠੀਕ ਤਰ੍ਹਾਂ ਅਟੈਂਡ ਕੀਤਾ ਜਾਂਦਾ, ਕਿਸੇ ਦੀ ਕੰਪਲੇਂਟ।
ਹੂੰ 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 ਹੂੰ
ਕਹਿੰਦਾ ਜੀ ਇਹ ਤਾਂ ਮੈਂ ਅਜੇ ਓਬਜ਼ਰਵ ਕਰ ਰਿਹਾ।
ਹੂੰ
ਮੈਂ ਕਿਹਾ ਗੱਲ ਸੁਣ, 15 ਦਿਨ ਹੋ ਗਿਆ ਤੁਸੀਂ ਓਬਜ਼ਰਵ ਹੀ ਨਹੀਂ ਕੀਤਾ, ਇਹ ਤਾਂ ਸਾਨੂੰ ਰੋਜ਼ ਦਾ ਕੰਮ ਚਾਹੀਦਾ।
ਹੂੰ
ਕਾਫੀ ਉੱਚੀ ਸੈਲਰੀ 'ਤੇ ਤੁਸੀਂ ਆਏ ਹੋ ਅਤੇ ਦੱਸੋ ਤਾਂ ਸਹੀ ਕਿ ਕੀ ਕੰਮ ਕੀਤਾ।
ਹੂੰ।
ਉਹ ਬਾਅਦ 'ਚ ਜਦੋਂ ਇੱਕ ਵਾਰ ਨਾ ਉਹ
ਡਾਕਟਰ ਸਾਹਿਬ, ਮਨੂ ਭਾਰਗਵ ਜੀ ਦੀ ਕੁਆਲੀਫਿਕੇਸ਼ਨ ਕੀ ਸੀਗੀ ਔਰ ਆਬਜ਼ਰਵ ਉਹ ਕਰ ਰਹੇ ਸੀਗੇ ਇੱਥੇ, ਕਿਸ ਤਰੀਕੇ ਦੀ ਆਬਜ਼ਰਵੇਸ਼ਨ ਉਹ ਕਰਦੇ ਸੀ?
ਸਰ ਮੈਂ ਨਾ ਦੇਖੋ ਕਿ ਮੈਂ ਦੱਸਦਾ ਨਾ ਕਿ ਇੰਨਾ ਚਲਾਕ ਸੀ ਕਿ ਕੋਈ ਦੱਸਿਆ ਹੀ ਨਹੀਂ।
ਹੂੰ ਹੂੰ
ਮੈਂ ਇਹਦਾ ਕਿਹਾ ਕਿ ਦੱਸੋ ਜਰਾ ਕੀ ਕੀਤਾ, 4 ਪੇਜ ਦਾ ਚਿੱਠਾ ਟਾਈਪ ਕਰਕੇ 3 ਦਿਨ ਬਾਅਦ ਮੈਂ ਕੀਤਾ। ਮੈਂ ਕਿਹਾ 3 ਦਿਨ ਬਾਅਦ ਤੂੰ ਦੱਸੇਗਾ ਅਤੇ ਕੰਮ ਕੀ ਕਰੇਗਾ, ਮੈਂ ਤਾਂ ਪੜ੍ਹਿਆ ਹੀ ਨਹੀਂ, ਮੈਂ ਪੜ੍ਹਿਆ ਹੀ ਨਹੀਂ।
ਹੂੰ ਹੂੰ।
ਅਤੇ ਮੈਂ ਜਵਾਬ ਹੀ ਦੇ ਦਿੱਤਾ, ਜਵਾਬ ਹੀ ਦੇ ਦਿੱਤਾ।
ਕੋਈ ਜੀ।
ਫਿਰ ਡਾਕਟਰ ਨੀਲਮ ਅਰੋੜਾ ਨੂੰ ਮੈਂ ਇਨਫੋਰਮ ਕਰਤਾ ਸੀ ਕਿ ਵੀ ਮੇਰੇ ਤਾਂ ਕੰਮ ਦਾ ਮੈਨੂੰ ਮੇਰੇ ਕੰਮ ਮੈਂ ਤਾਂ ਇਹਨੂੰ ਬੁਲਾਉਣਾ ਨਹੀਂ।
ਮਤਲਬ ਤੁਹਾਨੂੰ ਸ਼ੱਕ ਮਤਲਬ ਉਹਦੇ?
ਅਤੇ ਸ਼ੱਕ ਨਹੀਂ ਪਿਆ ਮੈਨੂੰ, ਕੋਈ ਸ਼ੱਕ ਨਹੀਂ ਪਿਆ, ਕਿਉਂਕਿ ਜਦ ਕੰਮ ਹੀ ਨਹੀਂ ਬੰਦਾ ਕਰ ਰਿਹਾ, ਮੈਨੂੰ ਤਾਂ ਕੰਮ ਦੇ ਨਾਲ ਮਤਲਬ ਹੈ, ਮੈਂ ਸ਼ੱਕ ਕਿਉਂ ਕਰਨਾ।
ਹਾਂ ਹਾਂ। ਹੂੰ ਹੂੰ
ਅਤੇ ਬਾਅਦ 'ਚ ਪਤਾ ਲੱਗਿਆ ਹੁਣ ਬਾਅਦ 'ਚ ਕਿ ਜਦੋਂ ਉਹ ਛੱਡ ਗਿਆ, ਛੱਡਿਆ ਵੀ ਕਿਉਂ ਹੈ ਕਿ ਇਹਨੇ ਕਿਸੇ ਡਿਪਾਰਟਮੈਂਟ ਸਾਡੀ ਕੰਪਲੇਂਟ ਪਾ ਤੀ ਡਾਕਟਰ ਦੀ।
ਹੂੰ ਹੂੰ।
ਜਿਹਦਾ ਉਹਨੇ ਮਹੀਨਾ ਡੇਢ ਮਹੀਨਾ
ਕਿੰਨਾ ਸਮਾਂ ਇੱਥੇ ਲਾਇਆ ਵਾ ਉਹਨਾਂ ਨੇ? ਮਹੀਨਾ ਡੇਢ ਮਹੀਨਾ। ਔਰ ਛੱਡੇ ਨੂੰ ਕਿੰਨਾ ਸਮਾਂ ਹੋ ਗਿਆ?
ਮੈਂ ਹੁਣ ਹੋ ਗਿਆ ਮੇਰੇ ਖਿਆਲ ਜਦ 2 ਮਹੀਨੇ ਹੋ ਗਏ ਨੇ, ਡੇਢ ਦੋ ਮਹੀਨੇ ਹੋ ਗਏ ਨੇ।
2 ਮਹੀਨੇ ਹੋ ਗਏ। ਠੀਕ ਹੈ। ਔਰ ਕੰਪਲੇਂਟ ਕਿਸ ਚੀਜ਼ ਦੀ ਪਾਈ, ਮਤਲਬ ਆਬਜ਼ਰਵ ਤੁਹਾਡੇ ਖਿਲਾਫ?
ਉਹਨੇ ਨਹੀਂ, ਉਹਨੇ ਨਾ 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 ਕੰਪਲੇਂਟ ਕਦੇ ਡਾਕਟਰ 'ਚ ਜੀ ਇੱਥੇ ਚੋਰੀਆਂ ਹੁੰਦੀਆਂ ਨੇ, ਇੱਥੇ ਫੇਕ ਦਵਾਈਆਂ ਵਿਕਦੀਆਂ ਨੇ, ਇੱਥੇ ਐਕਸਪਾਇਰਡ ਦਵਾਈਆਂ ਵਿਕਦੀਆਂ ਨੇ, ਕੁਛ ਹੈ ਹੈ ਹੀ ਨਹੀਂ ਸੀ ਕੁਛ।
ਹੂੰ ਹੂੰ
ਡਾਕਟਰ ਵਾਲੇ ਆਏ, ਉਹਨਾਂ ਨੇ ਸਾਰਾ ਕੁਝ ਦੇਖਿਆ, ਚੈੱਕ ਕੀਤਾ, ਸਾਰਾ ਕੁਝ ਠੀਕ ਸੀਗਾ, ਕਿਉਂਕਿ ਸਾਡਾ ਹਸਪਤਾਲ NABH accredited ਹੈ, ਇਹਦੇ 'ਚ ਸਾਰਾ ਕੰਮ ਤਰੀਕੇ ਸਿਰ ਹੀ ਹੁੰਦਾ ਔਰ ਹਿਸਾਬ ਕਿਤਾਬ ਨਾਲ, ਪੂਰੇ ਹਿਸਾਬ ਨਾਲ ਹੁੰਦਾ, ਔਰ ਜਿਹੜਾ ਗਰੀਬ ਹੁੰਦਾ ਉਹਨੂੰ ਰਿਆਇਤ ਵੀ ਦਿੱਤੀ ਜਾਂਦੀ ਹੈ।
ਹੂੰ ਹੂੰ। ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਹੈ ਵੀ ਮੈਡੀਕਲ ਸੁਪਰੀਡੈਂਟ ਤੁਸੀਂ ਇੰਨੀ ਹਾਇਰ ਪੋਸਟ 'ਤੇ ਜੁਆਇਨ ਕਰਵਾਇਆ ਅਤੇ ਕੋਈ ਆਪਾਂ ਬੈਕਗਰਾਊਂਡ ਵੀ ਚੈੱਕ ਨਹੀਂ ਕੀਤੀ ਵੀ ਕਿੱਥੋਂ ਆ ਰਿਹਾ, ਕਿੱਥੇ ਰਹਿ ਰਿਹਾ, ਕੀ ਕੰਮ ਕਰੇਗਾ?
ਅੱਛਾ, ਉਹ ਮੈਂ ਨਹੀਂ ਨਾ ਕਰਵਾਇਆ, ਇਹ ਬੈਕਗਰਾਊਂਡ ਨਹੀਂ ਚੈੱਕ, ਇਹੀ ਤਾਂ ਗਲਤੀ ਹੈ। ਨਹੀਂ ਸਰ, ਬਾਅਦ 'ਚ ਚੈੱਕ ਕਰਵਾਈ ਹੈ ਚਾਰ ਅਤੇ ਕਈ ਹਸਪਤਾਲਾਂ ਤੋਂ ਇਹ ਕੱਢਿਆ ਗਿਆ ਸੀ ਪਹਿਲਾਂ ਹੀ ਪਿਛਲੇ 2-3 ਮਹੀਨਿਆਂ 'ਚ।
ਹੂੰ
ਇਹ ਥੋੜ੍ਹਾ ਜਿਹਾ ਨਾ ਕੁਛ ਕਹਿ ਸਕਦੇ ਹੋ ਕਿ ਸਾਈਕੋਲੋਜੀਕਲ ਇਸ਼ੂ ਹੋ ਸਕਦਾ, ਪਰ ਮੈਂ ਜ਼ਿਆਦਾ ਉਹਨੂੰ ਓਬਜ਼ਰਵ ਨਹੀਂ ਕੀਤਾ।
ਹੂੰ। ਅਤੇ ਇੱਥੇ
ਇਹ ਹੋ ਸਕਦਾ ਕਿ ਜਿਹੜਾ ਬੰਦਾ ਕੰਪਲੇਂਟ ਤੋਂ ਕੰਪਲੇਂਟ ਪਾਈ, ਅੱਛਾ ਜਿਨ੍ਹਾਂ ਦੀ ਕੰਪਲੇਂਟ ਨਾਲੇ ਕੰਪਲੇਂਟਾਂ ਪਾਈਆਂ, ਕੰਪਲੇਂਟਾਂ ਖਾਰਜ ਹੁੰਦੀਆਂ ਗਈਆਂ।
ਹੂੰ
ਕੰਪਲੇਂਟਾਂ ਖਾਰਜ ਹੁੰਦੀਆਂ ਗਈਆਂ ਅਤੇ ਉਹਨਾਂ ਦੇ ਉੱਪਰ ਕੇਸ ਪਾਤਾ, ਉਹਨਾਂ ਦੇ ਹੈੱਡ ਨੂੰ ਪਾਤਾ ਕਿ ਇਹ ਉੱਧਰ ਗਏ ਗਏ ਹੈ ਕਿ ਨਹੀਂ ਗਏ, ਇਹਨਾਂ ਨੇ ਕੰਪਲੇਂਟ ਡਾਕਟਰ ਅਰੋੜਾ ਤੋਂ ਪੈਸੇ ਲੈ ਕੇ ਖਾ ਗਏ।
ਹੂੰ ਹੂੰ
ਮਤਲਬ ਉਲਟਾ ਉਹਨਾਂ 'ਤੇ ਮਤਲਬ ਬਲੇਮ ਪਾਤਾ।
ਹੂੰ
ਜਦ ਇੰਨਾ ਬਲੇਮ ਪਾਤਾ ਤਾਂ ਅਸੀਂ ਤਾਂ ਹੋ ਗਏ ਤੰਗ। ਫਿਰ ਇੱਕ ਵਾਰ ਨਾ ਕਿਸੇ ਥਰੂ ਅਪਰੋਚ ਕੀਤਾ ਇਹਨੇ ਅਤੇ ਬਾਹਰ ਆਇਆ ਅਤੇ ਰੌਲਾ ਪਾਇਆ ਕਿ ਮੇਰੀ ਤਨਖਾਹ ਦਿਓ।
ਜਦੋਂ ਇੱਥੇ 1-1.5 ਮਹੀਨਾ। ਹੂੰ
ਸਰ, ਜਿਹਦਾ ਇਹ ਰਿਜ਼ਾਈਨ ਹੀ ਕਰਕੇ ਗਿਆ ਸੀ ਨਾ, ਮੈਂ ਕਿਹਾ ਵੀ ਅਸੀਂ ਤਾਂ ਮੀਟਿੰਗ 'ਤੇ ਬੈਠੇ ਸੀ ਅਤੇ ਤੂੰ ਪੁੱਛ ਰਹੇ ਸੀ ਅਤੇ ਤੂੰ ਕਹਿੰਦਾ ਮੈਂ ਬਿਮਾਰ ਹਾਂ ਅਤੇ ਮੈਂ ਰੈਜ਼ਿਗਨੇਸ਼ਨ ਦੇ ਦਿੱਤਾ।
ਹੂੰ ਹੂੰ ਹੂੰ
ਉਹਦਾ ਮੈਸੇਜ ਆਇਆ ਵੀ ਤੂੰ ਮੇਰੀ ਫੋਨ ਦਾ ਜਵਾਬ ਨਹੀਂ ਦੇ ਰਿਹਾ। ਮੈਂ ਕਿਹਾ, ਕਹਿੰਦਾ ਜੀ ਮੈਂ ਫੋਨ ਦਾ ਕੀ ਜਵਾਬ ਦੇਣਾ, ਮੈਂ ਤਾਂ ਰਿਜ਼ਾਈਨ ਕਰਤਾ ਅਤੇ ਮੈਂ ਬਿਮਾਰ ਹਾਂ।
ਹੂੰ ਅੱਛਾ।
ਬਿਮਾਰ, ਮੈਂ ਕਿਹਾ ਕਿ ਹੁਣ ਅੱਛਾ, ਕਈ ਫੋਨ ਰੱਖੇ ਹੋਏ ਸੀ, ਮੈਂ ਕਿਸੇ ਹੋਰ ਫੋਨ 'ਤੇ ਨੰਬਰ ਕੀਤਾ ਅਤੇ ਜਵਾਬ ਕਿਸੇ ਹੋਰ ਫੋਨ ਤੋਂ ਆਇਆ, ਮੇਰੇ ਕੋਲ ਰਿਕਾਰਡਡ ਹੈ।
ਹੂੰ ਹੂੰ ਹੂੰ
ਅਤੇ ਕਹਿੰਦਾ ਜੀ ਮੈਂ ਤਾਂ ਰਿਜ਼ਾਈਨ ਕਰਤਾ।
ਮਤਲਬ ਤੁਹਾਨੂੰ ਆਉਣ ਦਾ ਵੀ ਨਹੀਂ ਪਤਾ ਲੱਗਿਆ ਔਰ ਜਾਣ ਦਾ ਵੀ ਪਤਾ ਨਹੀਂ ਲੱਗਿਆ।
ਉਹ ਜਾਂਦਾ ਮੇਰੇ ਨਾ ਨਾ ਨਾ। ਫਿਰ ਜਦੋਂ ਬਾਅਦ 'ਚ ਕੰਪਲੇਂਟਾਂ ਤੋਂ ਕੰਪਲੇਂਟਾਂ ਗਈਆਂ, ਫਿਰ ਅਸੀਂ ਬਹੁਤ ਦੁਖੀ ਹੋਏ ਵੀ ਦੇਖੋ ਅਸੀਂ ਕੋਈ ਮਾੜਾ ਕੰਮ ਕੀਤਾ ਹੀ ਨਹੀਂ, ਔਰ ਡਿਪਾਰਟਮੈਂਟ ਪੋਲਿਊਸ਼ਨ ਵਾਲੇ ਉੱਥੇ ਕੋਈ ਗੜਬੜ ਨਹੀਂ ਹੈ, ਕਿਸੇ ਹੋਰ ਡਿਪਾਰਟਮੈਂਟ 'ਚ ਗਿਆ ਉੱਥੇ ਕੋਈ ਗੜਬੜ ਨਹੀਂ ਹੈ।
ਹੂੰ ਹੂੰ ਹੂੰ
ਅੱਛਾ, ਹੋਰ ਜਗ੍ਹਾ ਇੱਥੇ ਜਿੰਨੇ ਵੀ ਸ਼ਿਕਾਇਤਾਂ ਪਾਈਆਂ ਕੁਝ ਬਣਿਆ ਹੀ ਨਹੀਂ, ਅਤੇ ਉਹਨਾਂ ਦੇ ਉਲਟੇ ਵੀ ਕੇਸ ਪਾਤੇ।
ਹੂੰ ਹੂੰ
ਔਰ ਬਾਅਦ 'ਚ ਰੌਲਾ ਪਾ ਕੇ ਕਹਿੰਦਾ ਜੀ ਇੱਕ ਤਾਂ ਮੈਂ ਹੁਸ਼ਿਆਰਪੁਰ ਤੋਂ ਆਉਂਦਾ ਸੀ, ਉਹਦਾ ਮੈਨੂੰ TAD ਉੱਥੇ ਬਹੁਤ ਵੱਡਾ ਖਰਚਾ ਦਿਓ, ਫਿਰ ਰੋਜ਼ ਦਾ ਆਉਣ ਜਾਣ ਦਾ ਮੈਨੂੰ ਘੱਟੋ ਘੱਟ ਕਾਫੀ ਸਾਰਾ ਪੈਸਾ ਦਿਓ, ਅਤੇ ਇੱਕ ਮੈਨੂੰ ਨਾ ਜੋਬ 'ਤੇ ਰੱਖੋ, ਅਤੇ ਇੱਕ ਮੈਂ ਨਾ ਇੰਨਾ ਕੰਮ ਕੀਤਾ, ਕੰਮ ਤਾਂ ਕੀਤਾ ਹੀ ਨਹੀਂ, ਕਹਿੰਦਾ 25 ਲੱਖ ਰੁਪਇਆ ਵੀ ਦਿਓ, 25 ਲੱਖ ਦੀ ਫਿਰੌਤੀ।
ਹੂੰ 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 ਹੂੰ
ਰੌਲਾ ਪਾ ਲਿਆ, ਰੌਲਾ ਪਾ ਕੇ ਸਾਰੇ ਇਕੱਠੇ ਹੋ ਗਏ, ਮੈਡਮ ਵੀ ਬਾਹਰ ਗਏ ਅਤੇ ਹੋਰ ਜਿਹੜੇ ਕੰਪਲੇਨੈਂਟ ਉਹ ਵੀ ਬਾਹਰ ਗਏ, ਅਤੇ ਜਿਹਨਾਂ ਨੂੰ ਸਾਰਾ ਪਤਾ ਸੀ।
ਅੱਛਾ। ਹਾਂ ਹਾਂ ਹੂੰ
ਮੈਨੂੰ ਤਾਂ ਬਾਈ ਚਾਂਸ ਜਿਵੇਂ ਮੈਂ ਆਉਂਦਾ ਆਪਣੇ ਤਰੀਕੇ ਨਾਲ ਕੰਮ ਕਰਦਾ, ਕੰਮ ਹੀ ਕੀਤਾ।
ਹੂੰ
ਔਰ ਮੈਡਮ ਵੀ ਕਹਿੰਦੇ ਕਿ ਡਾਕਟਰ ਅਰੋੜਾ ਨੂੰ ਨਾ ਹੀ ਡਿਸਟਰਬ ਕਰੀਏ ਕਿ ਆਪਣਾ ਕੰਮ ਕਰੀ ਜਾਣ, ਮਰੀਜ਼ ਦੇਖੀ ਜਾਣ, ਅਤੇ ਇਹਨਾਂ ਨੇ ਕੀ ਲੈਣਾ।
ਹੂੰ ਹੂੰ
ਔਰ ਅਸੀਂ ਵੀ ਸੋਚ ਨਹੀਂ ਸਕਦੇ ਸੀ ਕਿ ਇੰਨਾ ਮਾੜਾ ਕੰਮ ਕੋਈ ਕਰ ਸਕਦਾ।
ਡਾਕਟਰ ਸਾਹਿਬ, ਕਿਸ ਤਰੀਕੇ ਦੇ ਕੋਈ ਕਾਗਜ਼ ਜਾਂ ਕੋਈ ਤੁਹਾਡੀ ਕੋਈ ਪਰਸਨਲ ਚੀਜ਼ਾਂ ਵੀ ਕੁਝ ਛੇੜਛਾੜ ਹੋਈ ਹੈ?
ਨਹੀਂ, ਪੇਪਰ ਸਰ ਉਹਨੇ ਅਜੇ ਸਾਨੂੰ ਨਾ ਆਪਣਾ ਚਾਰਜ ਦੇਣਾ।
ਹੂੰ
ਚਾਰਜ ਦੇ ਵਿੱਚ ਇੱਕ ਤਾਂ ਸਾਨੂੰ ਨਕਸ਼ਾ ਤਾਂ ਮਿਲਿਆ ਹੀ ਨਹੀਂ
ਅੱਛਾ, ਇਹ ਹਸਪੀਟਲ ਦਾ।
ਇਸ ਹਸਪਤਾਲ ਦਾ, ਜਿਹੜੀ ਪਲੈਨ ਬਿਲਡਿੰਗ ਪਲਾਨ ਹੈ ਉਹ ਨਹੀਂ ਮਿਲਿਆ, ਹੋਰ ਕਈ ਕਾਗਜ਼।
ਹੂੰ ਇਹ ਤੁਹਾਨੂੰ ਲੱਗਦਾ ਹੈ ਕਿ ਮਨੂ ਭਾਰਗਵ ਲੈ ਗਿਆ?
ਨਹੀਂ ਨਹੀਂ ਨਹੀਂ, ਉਹ ਸਾਰਾ ਕੁਝ ਚਾਰਜ ਹੀ ਸੀ, ਇੰਚਾਰਜ ਹੀ ਸੀ।
ਅੱਛਾ, ਠੀਕ ਹੈ।
ਮਹੀਨਾ ਪਹਿਲਾਂ ਤਾਂ ਆਇਆ, ਪਹਿਲਾਂ ਸਾਰਾ ਕੁਝ ਸੀਗਾ, ਔਰ 3-6 ਮਹੀਨੇ ਪਹਿਲਾਂ ਵੀ ਇੱਕ ਇੰਸਪੈਕਸ਼ਨ ਹੋਈ ਸੀ, ਉਹਦੇ 'ਚ ਵੀ ਸਾਰਾ ਕੁਝ ਠੀਕ ਸੀ, ਅਤੇ ਪੇਪਰ ਗਏ ਕਿੱਥੇ?
ਹੂੰ ਹੂੰ ਨਹੀਂ, ਹੁਣ ਤੁਸੀਂ ਫਿਰ ਇਹ ਖੰਗਾਲ ਰਹੇ ਹੋ ਕਿ ਕੌਣ ਲੈ ਗਿਆ, ਕਿੱਥੇ ਚਲੇ ਗਏ?
ਨਹੀਂ ਸਰ, ਅਸੀਂ ਹੁਣ ਨਾ ਇਹ ਡਿਟੇਲ ਤਾਂ ਹੁਣ ਨਾ ਅਜੇ ਹੋਊਗੀ ਜਿੱਦਾਂ ਉਹਦੇ ਨਾਲ ਹੁਣ ਸ਼ਾਇਦ ਆਪੇ ਹੀ ਨਾ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਹ ਮੈਟਰ ਆਫ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਛ ਆਊਗਾ।
ਹੂੰ ਹੂੰ ਤੇ ਹੁਣ ਤੁਸੀਂ ਜਿਹੜੀ ਪੁਲਿਸ ਕੰਪਲੇਂਟ ਕੀਤੀ ਹੈ, ਉਹਦੇ ਵਿੱਚ ਕੀ ਦਰਜ ਕਰਾਇਆ ਮੈਡਮ ਵੱਲੋਂ?
ਉਹ ਮੈਂ ਨਹੀਂ ਕੀਤੀ, ਮੈਡਮ ਨੇ ਕਰਾਈ ਹੈ। ਮੈਡਮ ਨਾ ਗਏ ਨੇ ਚੰਡੀਗੜ੍ਹ, ਜਦੋਂ ਆਉਣਗੇ ਤਾਂ ਤੁਹਾਨੂੰ ਬੁਲਾਵਾਂਗੇ, ਤੁਸੀਂ ਉਹਨਾਂ ਨਾਲ ਗੱਲ ਕਰ ਲੈਣਾ।
ਹੂੰ
ਕੰਪਲੇਂਟ
ਸੋ ਜੇ ਕੋਈ ਵੱਧ ਘੱਟ ਗੱਲ ਹੁੰਦੀ ਹੈ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਿਕਲ ਕੇ ਆਉਂਦਾ ਆ, ਤਾਂ ਹੋਸਪਿਟਲ ਰਿਸਪੋਂਸੀਬਲ ਹੋਏਗਾ ਕਿਸੇ ਤਰੀਕੇ?
ਸਰ, ਜਿੱਥੇ ਸਾਡੀ ਰਿਸਪਾਂਸੀਬਲ, ਅਸੀਂ ਤਾਂ ਰਿਸਪਾਂਸੀਬਲ ਹੈਗੇ ਆ, ਪਰ ਸਾਡੀਆਂ ਕੰਪਲੇਂਟਾਂ ਹੋ ਗਈਆਂ ਨੇ, ਕੰਪਲੇਂਟਾਂ 'ਤੇ ਕੋਈ ਨਿਕਲਿਆ ਹੀ ਨਹੀਂ। ਕੰਪਲੇਂਟਾਂ ਮੋਦੀ ਨੇ ਉਹ ਤਾਂ ਕਿੱਥੇ ਕਿੱਥੇ ਪਾ ਲਿਆ, ਸੋਚ ਹੀ ਨਹੀਂ ਸਕਦੇ। ਉਹਨੇ ਜਿੱਥੇ ਕੰਪਲੇਂਟਾਂ ਪਾਈਆਂ, ਉਹਨੂੰ ਪਤਾ ਹੁੰਦਾ ਹੈ ਕਿ 15 ਜਗ੍ਹਾ 'ਤੇ ਕੰਪਲੇਂਟਾਂ ਪਾਉਣੀਆਂ ਹੁੰਦੀਆਂ ਨੇ ਅਤੇ ਆਪੇ ਹਰ ਜਗ੍ਹਾ ਪਹੁੰਚ ਜਾਂਦੀਆਂ ਨੇ। ਡਾਕਟਰਾਂ ਨੂੰ ਧਮਕੀ ਦੇ ਕੇ ਕਹਿੰਦਾ ਕਿ ਅੱਧੀ ਰਾਤ ਤੱਕ ਤੁਸੀਂ ਕੰਮ ਕਰਦੇ ਪਏ ਹੋ। ਸਾਰੇ 30 ਡਾਕਟਰਾਂ ਨੂੰ ਧਮਕੀ ਦਿੱਤੀ ਹੋਈ ਇਹਨੇ, ਸਾਰੇ ਜਿਹੜੇ ਸਾਰੇ ਡਾਕਟਰ ਧਮਕੀ ਦਿੱਤੀ ਹੋਈ ਹੈ, ਧਮਕੀ ਵੱਲ ਡਰਾਇਆ ਹੋਇਆ ਕਿ ਇੱਥੇ ਕੰਮ ਕਰਨ ਦਾ ਫਾਇਦਾ। ਜੇ ਸਾਡੇ ਡਾਕਟਰ 20-20 ਸਾਲ ਤੋਂ ਕੰਮ ਕਰਦੇ ਪਏ ਨੇ, ਕਿ ਤੁਹਾਨੂੰ ਪੈਰ ਜੋੜਨੇ ਪੈਂਦੇ ਨੇ, ਹੱਥ ਜੋੜਨੇ ਪੈਂਦੇ ਨੇ, ਤੁਸੀਂ ਇੰਨੇ ਕੀ ਕਹਿੰਦੇ ਅਪਮਾਨਿਤ ਕਿਉਂ ਹੁੰਦੇ ਹੋ? ਜਦ ਕਿ ਸਾਡੇ ਡਾਕਟਰ ਸਾਡੀ ਸ਼ਾਨ ਨੇ। ਸਾਨੂੰ ਕੋਈ ਡਾਕਟਰ ਛੱਡ ਕੇ ਨਹੀਂ ਗਿਆ ਅਜੇ ਤੱਕ। ਜੋ ਵੀ ਹੈ ਜ਼ਰੂਰੀ ਹੈ, ਜਦ ਤੱਕ ਜ਼ਰੂਰੀ ਨਹੀਂ ਹੈ। ਕਿਸੇ ਨੇ ਸਪੋਜ਼ਿੰਗ ਕੈਨੇਡਾ ਜਾਣਾ, ਅਮਰੀਕਾ ਜਾਣਾ, ਕਿਸੇ ਹੋਰ ਹਸਪਤਾਲ ਜਾਣਾ, ਕਿਸੇ ਦੀ ਪ੍ਰਮੋਸ਼ਨ ਹੋ ਗਈ ਹੈ ਅਤੇ ਕਿਸੇ ਨੇ ਰੈਜ਼ੀਡੈਂਟ MD ਕਰਨ ਜਾਣਾ, ਤਾਂ ਉਹ ਸਾਨੂੰ ਛੱਡ ਕੇ ਜਾਂਦੇ ਨੇ। ਸਾਨੂੰ ਤਾਂ ਜਾਂ ਕਿਸੇ ਨੇ ਲੜਕੀਆਂ ਨੇ, ਨਰਸਾਂ ਨੇ ਕੈਨੇਡਾ ਜਾਂਦੀਆਂ ਨੇ, ਅਪਲਾਈ ਕਰਦੀਆਂ ਨੇ, ਮੈਰਿਜ ਹੋਣੀ ਹੈ, ਉਹ ਉਹਨਾਂ ਨੂੰ ਤੁਸੀਂ ਅਲਾਓ ਕਰ ਦਿੰਦੇ, ਸਾਨੂੰ ਕੋਈ ਛੱਡ ਕੇ ਜਾਂਦਾ ਹੀ ਨਹੀਂ।
ਡਾਕਟਰ ਸਾਹਿਬ, ਇਹ ਲਾਸਟ ਗੱਲ ਕਦੋਂ ਹੋਈ ਸੀ ਮਨੂ ਭਾਰਗਵ ਦੇ ਨਾਲ?
ਇਹ ਮੈਨੂੰ ਤਾਂ ਸਰ ਪਤਾ ਹੀ ਬਾਅਦ 'ਚ ਲੱਗਿਆ।
ਕੋਈ ਮੈਸੇਜ, ਕੋਈ ਗੱਲ ਕੋਈ ਹੋਈ?
ਮੇਰੇ ਨਾਲ ਕੋਈ ਮੈਸੇਜ ਨਹੀਂ ਹੋਇਆ, ਨਾ ਗੱਲ ਹੋਈ, ਨਾ ਕਦੇ ਫੋਨ ਹੋਇਆ।
ਹੂੰ ਹੂੰ
ਮੈਂ ਤਾਂ ਇੱਕ ਮੈਸੇਜ ਪਾਇਆ ਸੀ ਕਿ ਗੱਲ ਸੁਣ ਕਿ ਜੇ ਮੈਂ ਨੰਬਰ ਲਿਆ ਸੀ ਆਪਣੇ ਕਿਸੇ HR department ਤੋਂ ਕਿ ਇਹਦਾ ਨੰਬਰ ਕੀ ਹੈ।
ਹੂੰ
ਮੈਂ ਨੰਬਰ 'ਤੇ ਮੈਸੇਜ ਪਾਇਆ ਕਿ ਮੈਂ ਵਾਰ-ਵਾਰ ਫੋਨ ਕਰ ਰਿਹਾ ਅਤੇ ਜਵਾਬ ਤਾਂ ਦੇ।
ਹੂੰ
ਉਹਨੇ ਜਵਾਬ ਨਹੀਂ ਦਿੱਤਾ ਅਤੇ ਸਿਰਫ ਇਹੀ ਜਵਾਬ ਕਿਸੇ ਹੋਰ ਨੰਬਰ ਤੋਂ ਆਇਆ ਕਿ ਮੈਂ ਤਾਂ ਰਿਜ਼ਾਈਨ ਕਰ ਗਿਆ ਅਤੇ ਮੈਂ ਬਿਮਾਰ ਹਾਂ।
ਹੂੰ
ਬਾਅਦ 'ਚ ਉਹਨੇ ਫੋਨ ਸਵਿਚ ਆਫ ਹੀ ਕਰ ਲਿਆ।
ਮਤਲਬ ਤੁਹਾਨੂੰ ਪਤਾ ਲੱਗਿਆ ਵੀ ਜੁਆਇਨਿੰਗ ਕਦੋਂ ਹੋਈ, ਨਾ ਪਤਾ ਲੱਗਿਆ ਵੀ ਕਿਹੜਾ ਮੈਸੇਜ ਪਾ ਰਿਹਾ। ਜਦੋਂ ਤੁਸੀਂ ਕਾਲ ਕੀਤੀ, ਸਵਿਚ ਆਫ ਹੋ ਗਿਆ।
ਗੱਲ ਇਹ ਹੈ ਨਾ, ਕੋਈ ਤਾਂ ਸੰਭਾਲ ਲਿਆ ਨਾ, ਮੈਡਮ ਸੰਭਾਲ ਲੈਂਦੇ।
ਹੂੰ ਹੂੰ
ਜਦ ਮੈਡਮ ਸੰਭਾਲੇ, ਮੈਨੂੰ ਵਿਸ਼ਵਾਸ ਹੈ ਕਿ ਆਪੇ ਕਰਨਗੇ।
ਹੂੰ
ਅਤੇ ਫਿਰ ਹੋਰ ਵੀ ਹੈ, HR department ਹੈ, ਹੋਰ ਡਿਪਾਰਟਮੈਂਟ ਨੇ। ਹੁਣ ਸਾਰੇ ਬੰਦਿਆਂ ਦਾ, ਹੁਣ ਜਿਵੇਂ ਕਿ ਸਵੀਪਰ ਨੇ, ਉਹਨਾਂ ਸਾਡਾ ਇੰਚਾਰਜ ਹੈ।
ਹੂੰ
ਹੁਣ ਕਿਹੜਾ ਸਵੀਪਰ ਕੀ ਕਰਦਾ, ਮੈਨੂੰ ਕੀ ਪਤਾ। ਮੈਨੂੰ ਤਾਂ ਇਹ ਹੈ ਕਿ ਜਦੋਂ ਜਾਓ ਮੈਨੂੰ ਸਾਫ਼ ਸਫਾਈ ਚਾਹੀਦੀ।
ਹੂੰ
ਸਾਫ਼ ਸਫਾਈ ਨਹੀਂ ਹੈ ਤਾਂ ਮੈਂ ਉਹਨਾਂ ਦੇ ਹੈੱਡ ਨੂੰ ਬੁਲਾਉਣਾ, ਹੈੱਡ ਨੂੰ ਬੁਲਾ ਕੇ ਉਹਨੂੰ ਕਹਿਣਾ ਕਿ ਇਹ ਭਾਈ ਠੀਕ ਕਰੋ।
ਸੋ ਇਹ ਸਨ ਡਾਕਟਰ ਓਪੀ ਅਰੋੜਾ, ਜਿਨ੍ਹਾਂ ਦਾ ਸਾਫ਼ ਤੌਰ 'ਤੇ ਕਹਿਣਾ ਹੈ ਕਿ ਡਾਕਟਰ ਇੱਥੇ 1-1.5 ਮਹੀਨਾ ਲਗਾ ਕੇ ਗਿਆ, ਆਪਣੇ ਤੌਰ 'ਤੇ ਉਹਨੇ ਆਬਜ਼ਰਵ ਕੀਤਾ ਅਤੇ ਨਾਲ ਦੀ ਨਾਲ ਕੁਝ ਅਹਿਮ ਜਿਹੜੀਆਂ ਜਾਣਕਾਰੀਆਂ ਨੇ ਉਹਦੇ ਕੋਲ ਹੈਗੀਆਂ ਨੇ।
ਸਰ, ਕਾਫੀ
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਨਵੈਸਟੀਗੇਸ਼ਨ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਦੇਖਣਾ ਹੋਏਗਾ।
ਐਕਸਟ੍ਰਾ।
ਜੁੜੇ ਰਹੋ Jan Hetaishi ਦੇ ਨਾਲ।